ਜੀ ਅੱਜ ਆਪਾਂ ਸਿੱਧੂ ਮੂਸੇਵਾਲੇ ਬਾਈ ਦੀ ਕੋਠੀ 'ਚ ਆਏ ਹਾਂ। ਦਿਨ ਐਤਵਾਰ, ਤਰੀਕ ਚੌਵੀ ਨਵੰਬਰ ਹੈ। ਸਿੱਧੂ ਬਾਈ ਦੇ ਘਰ ਪਹੁੰਚੇ ਅੱਜ ਆਪਾਂ ਪੂਰੇ ਪਰਿਵਾਰ ਨਾਲ। ਸਿੱਧੂ ਮੂਸੇਵਾਲੇ ਦੀ ਕੋਠੀ, ਸਿੱਧੂ ਮੂਸੇਵਾਲੇ ਦੀ ਕੋਠੀ ਦੇ ਬਾਹਰਲਾ ਦ੍ਰਿਸ਼। ਇਹ ਹੈ ਬਾਈ ਦੀ ਕੋਠੀ ਵੀਰੇ। ਟਰੈਕਟਰ, ਇਹ ਬਾਈ ਦੇ ਟਰੈਕਟਰ।
ਸਾਰੇ ਟਰੈਕਟਰ ਦੇ ਕੋਲੇ
ਹਾਂ ਦੇਖੋ ਬਾਈ,
ਉਹ ਸੀ ਗੱਡੀ। ਹਾਂ, ਉਹਨਾਂ ਦੀ ਗੱਡੀ ਹੁਣ।
ਇਹ ਹੈ ਬਾਈ ਦੀ ਜੀਪ। ਦੇਖੋ ਬਾਈ, ਆਪਾਂ ਮੂਸੇ ਵਾਲੇ ਦੇ ਘਰ ਪਹੁੰਚੇ ਹਾਂ। ਇਹ ਬਾਈ ਦਾ ਫੋਰਡ ਟਰੈਕਟਰ, ਇਹ ਉਹ ਥਾਰ ਜਿਹੜਾ ਬਾਈ ਲਾਸਟ ਦਿਨ ਲੈ ਕੇ ਗਿਆ ਸੀ, ਲਾਸਟ ਰਾਈਡ ਵਾਲੇ ਦਿਨ। ਵਿੱਚ ਗੋਲੀਆਂ ਦੇ ਨਿਸ਼ਾਨ ਉੱਦਾਂ ਹੀ ਪਿਆ ਬਾਈ। ਸ਼ੀਸ਼ਾ ਵੀ ਉਵੇਂ ਦਾ ਉਵੇਂ ਹੀ ਪਿਆ।
ਮੂਸਾ ਇੱਥੇ ਜਾਂਦਾ ਹੁੰਦਾ, ਸਿੱਧੂ ਮੂਸੇਵਾਲੇ ਇੱਥੇ ਜਾਂਦਾ ਹੁੰਦਾ ਸੀ ਨਾ।
ਇਹਦੇ ਤੇ ਜਾਂਦਾ ਹੁੰਦਾ ਸੀ।
ਹਾਂ, ਤਾਂ ਹੀ ਇਹ ਸ਼ੀਸ਼ਾ ਟੁੱਟਣ ਵਾਲਾ ਹੋ ਗਿਆ।
ਇਹ ਬਾਈ ਦਾ ਫੋਰਡ ਟਰੈਕਟਰ।
ਗੋਲੀਆਂ ਮਾਰ ਕੇ ਮਾਰਿਆ ਸੀ ਵਿਚਾਰੇ ਨੂੰ।
ਇਹ ਬਾਈ ਦੀ ਟਰੈਲੀ। ਆਜੋ ਬਾਈ ਦੇ ਸਟੈਚੂ ਦਿਖਾਉਣੇ ਆ ਤੁਹਾਨੂੰ, ਜਿਹੜੇ ਹੂ ਬਹੂ ਰੀਅਲ ਬਣੇ ਹੋਏ ਨੇ। ਜਮਾ ਸਿੱਧੂ ਐਂ ਲੱਗਦਾ ਬਾਈ ਜਿਉਂਦਾ ਹੁੰਦਾ ਜਿਵੇਂ। ਧੁੱਪ ਪੈ ਰਹੀ ਹੈ। ਸਿੱਧੂ ਕਾ ਮੂਸੇਵਾਲੇ ਬਾਈ ਦਾ ਸਟੈਚੂ। ਇੱਕ ਲਾਈਕ ਕਰ ਦਿਓ ਬਾਈ, ਕਮੈਂਟ ਕਰ ਦਿਓ।
ਸਿੱਧੂ ਮੂਸੇਵਾਲਾ।
ਵਗ ਜਾ, ਵਗ ਜਾ ਛੇਤੀ।
ਉਹ ਬਾਲ।